ਦੋਸਤੋ, ਜੇ ਆਪਾਂ ਜਿਹੜੀ ਘਰੇ ਆਪਣੀ ਬਾੜੀ ਹੁੰਦੀ ਆ ਸਬਜ਼ੀਆਂ ਵਾਲੀ, ਜੇ ਉਹਦੇ ਵਿੱਚ ਆਪਾਂ ਜ਼ਹਿਰੀਲੀਆਂ ਰੇਹਾਂ ਸਪਰੇਹਾਂ ਹੀ ਕਰਨੀਆਂ ਨੇ, ਫਿਰ ਉਹਨਾਂ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਫਿਰ ਤਾਂ ਮੁੱਲ ਬਾਜ਼ਾਰ ਦੇ ਵਿੱਚੋਂ ਹੀ ਸਬਜ਼ੀ ਲੈ ਲਓ। ਤੇ ਜੇ ਤੁਸੀਂ ਉਹਦੇ 'ਤੇ ਜਿਹੜੀ ਰੇਹ ਸਪਰੇਅ ਆ, ਕੋਈ ਜਿਹੜੀ ਖਤਰਨਾਕ ਜਿਹੜੀਆਂ ਨੇ, ਹਾਨੀਕਾਰਕ ਨੇ, ਜ਼ਹਿਰੀਲੀਆਂ ਨੇ, ਉਹ ਤੁਸੀਂ ਨਹੀਂ ਕਰਨੀਆਂ, ਫਿਰ ਘਰੇ ਆਪਾਂ ਨੂੰ ਜਿਹੜੀ ਬਾੜੀ ਦੇ ਵਿੱਚ ਸਬਜ਼ੀਆਂ ਲਾਉਣ ਦਾ ਫਾਇਦਾ ਵਾ। ਤੇ ਆਪਾਂ ਅੱਗੇ ਵੀ ਤੁਹਾਨੂੰ ਵੀਡੀਓ 'ਚ ਦੱਸੀ ਦੇ ਆ ਜਿਹੜੇ ਨੁਕਤੇ। ਤੇ ਇੱਕ ਆਪਣੇ ਦੋਸਤ ਨੇ ਬਹੁਤ ਹੀ ਵਧੀਆ ਅਜਮਾਇਆ ਹੋਇਆ, ਕਿਉਂਕਿ ਉਹ ਤਾਂ ਖੇਤੀ ਕਰਦੇ ਆ 8-10 ਕਿੱਲੇ ਦੀ, ਉਹਦੇ ਵਿੱਚ ਵੀ ਇਹ ਕਰਦੇ ਨੇ, ਕਿਉਂਕਿ ਉਹ ਔਰਗੈਨਿਕ ਖੇਤੀ ਕਰਦੇ ਨੇ, ਆਪਣਾ ਭਰਾ ਵਾ ਮੁੰਡਾ ਹਰਵਿੰਦਰ। ਤੇ ਆਪਾਂ ਨੂੰ ਉਹਨਾਂ ਨੇ ਦੱਸਿਆ, ਆਪਾਂ ਵੀ 2 ਸਾਲ ਤੋਂ ਇਹ ਕਰਦੇ ਹਾਂ, ਬਹੁਤ ਹੀ ਤਾਕਤ ਵਾਲਾ ਟੌਨਿਕ ਆ ਇਹ, ਬਹੁਤ ਗਰੋਥ ਹੁੰਦੀ ਆ ਇਹਦੇ ਨਾਲ। ਤੇ ਇਹ ਆਪਾਂ ਤੁਹਾਨੂੰ ਨਾਲ ਨਾਲ ਦੱਸੀ ਵੀ ਜਾਣਾ, ਨਾਲ ਨਾਲ ਆਪਾਂ ਇਹ ਕਰੀ ਚੱਲੀਏ। ਇਹ ਤੁਸੀਂ ਜਿਹੜੀ ਆਪਣੀ ਖੱਟੀ ਲੱਸੀ ਹੁੰਦੀ ਆ, ਇਹ ਰੱਖਣੀ ਆ ਸੰਭਾਲ ਕੇ ਪੁਰਾਣੀ, ਤੇ ਇਹਦੇ ਚੋਂ ਤੁਸੀਂ, ਇਹ ਆਪਣੀ ਰੱਖੀ ਹੋਈ ਆ ਲੱਸੀ ਖੱਟੀ, ਇਹ ਚੋਂ ਜੇ ਮੰਨ ਲਓ ਤੁਸੀਂ ਆਪਾਂ ਇਹ ਉਹਦੇ ਨਾਲ ਕਰਨੀ ਆ, ਇਹ ਆ ਜਿਵੇਂ ਮੰਨ ਲਓ 3 ਲੀਟਰ ਦਾ ਆਪਣਾ ਪੰਪ ਆ, ਇਹ 3 ਲੀਟਰ ਦੇ ਪੰਪ ਦੇ ਲਈ ਆਪਾਂ ਤੁਹਾਨੂੰ ਦੱਸ ਰਹੇ ਹਾਂ। ਇਹਦੇ ਲਈ ਮੰਨ ਲਓ ਵੀ ਜਿਹੜੀ ਲੱਸੀ ਆ ਉਹ ਪਾਉਣੀ ਆ ਆਪਾਂ 100 ਕੁ ਗ੍ਰਾਮ, 100 ਗ੍ਰਾਮ ਤੋਂ ਘੱਟ ਹੀ ਹੋਵੇ, 100 ਗ੍ਰਾਮ ਤੋਂ ਜ਼ਿਆਦਾ ਨਾ ਹੋਵੇ, ਜੇ 3 ਲੀਟਰ ਪਾਣੀ ਆ। ਵਿੱਚ ਜਿਹੜਾ ਆਮਲਾ ਪਾਊਡਰ ਆ, ਆਮਲਾ ਪਾਊਡਰ ਮਿਲ ਜਾਂਦਾ ਪੰਸਾਰੀ ਦਿਓਂ, ਇਹ ਪਾ ਕੇ ਰੱਖਣਾ। ਇਹਨੂੰ ਆਪਣੇ 3 ਦਿਨ ਹੋ ਗਏ ਪਾ ਕੇ ਰੱਖੇ ਨੂੰ, ਠੀਕ ਆ ਜੀ। ਹੁਣ ਇਹਨੂੰ ਤੁਸੀਂ ਪੂਰਾ ਐਂ ਪੁਣ ਲੈਣਾ, ਜਿਹੜਾ ਆਪਣਾ ਪੰਪ ਦੇ ਵਿੱਚ ਇਹ, ਮਤਲਬ ਪੰਪ ਬੰਦ ਨਾ ਹੋਵੇ ਤੇ ਪੂਰਾ ਚੰਗੀ ਤਰ੍ਹਾਂ ਜਿਹੜਾ ਇਹਦੇ ਵਿੱਚ ਰਹਿ ਜੂ, ਇਹ ਆਪਾਂ ਸੁੱਟ ਦਿਓ ਉੱਦਾਂ ਹੀ ਤੁਸੀਂ, ਮਤਲਬ ਬਾਕੀ ਨੂੰ ਆਪਾਂ ਸਾਰੇ ਨੂੰ ਇਹ 'ਚ ਪਾ ਕੇ 2.5 ਕੁ ਲੀਟਰ ਪਾਣੀ ਪਾਵਾਂਗੇ ਆਪਾਂ, ਤੇ ਇਹ ਪੰਪ ਦੇ ਨਾਲ ਹੀ ਆਪਾਂ ਸਪਰੇਅ ਕਰੀ ਦੀ ਆ। ਬਹੁਤ ਹੀ ਵਧੀਆ ਜਿਹੜਾ ਇਹ ਤਾਕਤ ਵਾਲਾ, ਗਰੋਥ ਇੰਨੀ ਹੁੰਦੀ ਆ ਸਬਜ਼ੀਆਂ ਦੀ, ਤੇ ਫਲਾਂ ਵਾਲੇ ਜਿਹੜੇ ਬੂਟੇ ਨੇ ਤੁਹਾਡੇ, ਉਹਨਾਂ ਤੇ ਕਰ ਸਕਦੇ ਹੋ ਤੁਸੀਂ, ਕਿਸੇ ਵੀ ਚੀਜ਼ ਤੇ ਕਰ ਸਕਦੇ ਹੋ ਤੁਸੀਂ। ਤੇ ਇਹ ਜ਼ਰੂਰ ਜਿਹੜਾ ਫਾਰਮੂਲਾ ਵਾ, ਇਹ ਵਰਤਿਆ ਕਰੋ ਤੁਸੀਂ ਘਰੇ ਆਪਣੀਆਂ ਸਬਜ਼ੀਆਂ ਦੇ ਉੱਪਰ। ਆਹ ਦੇਖੋ, ਹੁਣ ਇਹ ਤੁਹਾਨੂੰ ਆਪਾਂ ਸਾਰੀ ਜਿਹੜੀ ਸਪਰੇਅ ਆ ਬਣਾ ਕੇ, ਇੱਕ ਚੀਜ਼ ਇਹਦੇ ਵਿੱਚ ਹੋਰ ਧਿਆਨ ਰੱਖਣ ਵਾਲੀ ਆ ਬਈ ਇਹ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਹਾਂ, ਆਂਵਲਾ ਜਿਹੜਾ ਪਾਉਣਾ, ਜੇ 100 ਗ੍ਰਾਮ ਲੱਸੀ ਪਾਉਂਦੇ ਆ, ਉਹਦੇ 'ਚ ਆਪਾਂ ਇਹ 30 ਕੁ ਗ੍ਰਾਮ ਆਂਵਲਾ ਪਾਉਣਾ, ਕਿਉਂਕਿ ਆਪਾਂ 100 ਗ੍ਰਾਮ ਲੈ ਕੇ ਆਏ ਸੀਗੇ ਤੇ 30 ਕੁ ਗ੍ਰਾਮ ਪਾਉਣਾ, ਮਤਲਬ 100 ਗ੍ਰਾਮ ਦੇ ਵਿੱਚ। ਬਾਕੀ ਤੁਸੀਂ ਵੱਡੀ ਢੋਲੀ ਨਾਲ ਕਰਨੀ ਆ ਤਾਂ ਤੁਸੀਂ ਫਿਰ ਉਹਦੇ ਹਿਸਾਬ ਨਾਲ ਆਪੇ ਹੀ ਉਹਦਾ ਕੱਢ ਲਿਓ ਬਈ ਜੇ ਮੰਨ ਲਓ ਆਪਾਂ ਉਹਦੇ 'ਚ ਤੁਸੀਂ 400 ਗ੍ਰਾਮ ਜਿਹੜੀ ਆਪਣੀ ਲੱਸੀ ਆ ਪਾ ਸਕਦੇ ਹਾਂ ਵੱਡੀ ਢੋਲੀ 'ਚ, ਤੇ ਦੂਸਰਾ ਜਿਹੜਾ ਆਂਵਲਾ ਉਹ ਆਪਾਂ ਫਿਰ 100 ਕੁ ਗ੍ਰਾਮ ਪਾ ਸਕਦੇ ਹਾਂ। ਤੇ ਆਹ ਆਪਣਾ ਸਾਰਾ ਹੀ ਇਹ ਲੋਟ ਐਂ ਕਰ ਲੈਣਾ ਤਿਆਰ ਆਪਾਂ। ਬਹੁਤ ਵਧੀਆ ਗਰੋਥ ਹੁੰਦੀ ਹੈ ਇਹਦੇ ਨਾਲ। ਤੇ ਇਹ ਬਣਾਓ ਘਰੇ ਤੇ ਇਹਨੂੰ ਤੁਸੀਂ 15 ਕੁ ਦਿਨਾਂ ਬਾਅਦ ਕਰ ਸਕਦੇ ਹੋ ਮਤਲਬ, ਠੀਕ ਹੈ ਜੀ।